ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੁਝ ਕਿਸਾਨੀ ਆਗੂ ਦਲਾਲਾਂ ਦੀਆਂ ਵੀਡੀਓ ਰਿਸਰਚ ਕੀਤੀਆਂ, ਤਿੰਨ ਚਾਰ ਵੀਡੀਓ ਸਾਹਮਣੇ ਆਈਆਂ। ਹੁਣ ਕਿੱਦਾਂ ਪਿੱਟਦੇ ਨੇ ਬੁੜੀਆਂ ਵਾਂਗੂ ਪੱਟਾਂ ਤੇ ਹੱਥ ਮਾਰ ਕੇ। ਕਹਿੰਦੇ ਅਸੀਂ ਹਰਾਮਦੇ ਹੋਵਾਂਗੇ। ਇਹ ਸ਼ਬਦ ਮੈਂ ਕਿਉਂ ਵਰਤੇ ਨੇ? ਇਹ ਸ਼ਬਦ ਸੁਣੇ ਨੇ ਇਹਨਾਂ ਦੇ, ਮੈਂ ਆਪਣੇ ਕੋਲੋਂ ਨਹੀਂ ਵਰਤ ਰਿਹਾ। ਜੇ ਅਸੀਂ ਝਾੜੂ ਵਾਲਿਆਂ ਨੂੰ ਪਿੰਡਾਂ ਵਿੱਚ ਵੜਨ ਦੇਵਾਂਗੇ, ਸਾਡੀਆਂ ਬੁੜੀਆਂ ਇਹਨਾਂ ਦੇ ਪਾਥੀਆਂ ਮਾਰਨਗੀਆਂ। ਇਹ ਕੌਣ ਕਹਿੰਦਾ ਸੀ? ਚੰਨੀ। ਪਾਥੀ ਦੀ ਸੱਟ ਲੱਗਦੀ ਹੈ? ਯਾਨੀ ਕਿ ਡਰਾਮੇ ਕਰਾਂਗੇ ਦੁਬਾਰਾ ਫੇਰ ਅਸੀਂ। ਸਿੱਧਾ ਕਹੋ ਮੱਥੇ ਵਿੱਚ ਇੱਟ ਮਾਰਾਂਗੇ, ਪੱਥਰ ਮਾਰਾਂਗੇ। ਯਾਨੀ ਕਿ ਜਿਹੜੀਆਂ ਫਿਲਮਾਂ ਦੇ ਵਿੱਚ ਕਰਤੂਤਾਂ ਹੁੰਦੀਆਂ ਨੇ ਨਾ, ਇੱਟਾਂ ਬਣਾਈਆਂ ਜਾਂਦੀਆਂ ਪਲਾਸਟਿਕ ਦੀਆਂ, ਗੱਤੇ ਦੀਆਂ ਮਾਰਨ ਵਾਸਤੇ, ਸੱਟ ਨਹੀਂ ਲੱਗਦੀ ਉਹਦੀ? ਵੀ ਉਦਾਂ ਹੀ ਅਸੀਂ ਕਰਾਂਗੇ, ਪਾਥੀਆਂ ਨਾਲ ਕੁੱਟਾਂਗੇ। ਪਾਥੀਆਂ ਦੀ ਸੱਟ ਲੱਗਦੀ ਹੈ? ਜੇ ਹਿੰਮਤ ਆ ਤਾਂ ਫਿਰ ਇੱਟਾਂ ਮਾਰਿਓ, ਡਾਂਗਾਂ ਚਲਾਇਓ, ਫਿਰ ਲੱਗੂ ਪਤਾ। ਇਹੀ ਤਾਂ ਚਾਹੁੰਦੇ ਨੇ ਵੱਡਿਆਂ ਸਿਰਾਂ ਵਾਲੇ ਵੀ ਪੰਜਾਬ ਦੇ ਵਿੱਚ ਲੋਕ ਆਪਸ ਵਿੱਚ ਲੜਨ, ਜਿਹੜੀ SCBC general vote ਹੈ ਉਹਨੂੰ ਡਿਵਾਈਡ ਕੀਤਾ ਜਾਵੇ, ਉਹਨੂੰ ਵੰਡਿਆ ਜਾਵੇ। ਇਹੀ ਤਾਂ ਚਾਹੁੰਦੇ ਨੇ। ਇਹ ਜਿਹੜੇ ਕਿਸਾਨ ਆਗੂ ਹੁਣ ਕਹਿੰਦੇ ਨੇ ਨਾ ਕਿ ਅਸੀਂ ਇਹਨਾਂ ਨੂੰ ਪਿੰਡਾਂ ਵਿੱਚ ਨਹੀਂ ਵੜਨ ਦਿੰਦੇ, ਸਰਕਾਰ ਬਣਾਈ ਕਿਹਨੇ ਹੈ? ਤੁਹਾਨੂੰ ਪਤਾ ਨਹੀਂ, ਜਦੋਂ ਦਿੱਲੀ ਅੰਦੋਲਨ ਕੀਤਾ ਤੁਸੀਂ 2020 ਤੋਂ ਸ਼ੁਰੂ ਕਰਕੇ, ਉਦੋਂ ਕੇਜਰੀਵਾਲ ਗਰਮ ਕੰਬਲ ਟਰੱਕ ਭਰ ਭਰ ਕੇ ਦੇ ਕੇ ਗਿਆ ਸੀ, ਵੰਡ ਕੇ ਗਿਆ ਸੀ, ਤੁਹਾਨੂੰ ਪਤਾ ਨਹੀਂ? ਇਹ ਉਸੇ ਅੰਦੋਲਨ ਵਿੱਚੋਂ ਸਰਕਾਰ ਬਣਾਈ ਹੈ ਤੁਸੀਂ ਕਿਸਾਨੀ ਆਗੂ ਦਲਾਲੋ। ਹੁਣ ਪਤਾ ਹੈ ਵੀ ਭਗਵੰਤ ਮਾਨ ਦਾ ਜਲੂਸ ਨਿਕਲ ਗਿਆ, ਹੁਣ ਦਲਾਲੀ ਕਿਸੇ ਤੋਂ ਹੋਰ ਲੈਣੀ ਹੈ, ਹੁਣ ਕਿਸੇ ਨਾਲ ਗਿੱਟ ਮਿੱਟ ਹੋਰ ਕਰ ਲਈ ਹੋਣੀ ਹੈ। ਸ਼ਬਦ ਤੁਹਾਡੇ ਨੇ, ਵਰਤੇ ਜਾਂਦੇ ਨੇ, ਲਾਗੀਆਂ ਨੇ ਤਾਂ ਲਾਗ ਲੈਣਾ ਭਾਵੇਂ ਜਾਂਦੀ ਰੰਡੀ ਹੋ ਜੇ। ਇਹ ਮੇਰੇ ਸ਼ਬਦ ਨਹੀਂ, ਇਹ ਤੁਸੀਂ ਵਰਤੇ ਹੋਏ ਨੇ। ਤੁਹਾਡਾ ਤਾਂ ਮਤਲਬ ਇਹੀ ਹੈ ਵੀ ਹੁਣ 2027 ਦੇ ਵਿੱਚ ਸਰਕਾਰ ਕਿਸੇ ਦੀ ਹੋਰ ਬਣਾਈਏ, ਹੁਣ ਦਲਾਲੀ ਉਧਰੋਂ ਲਈਏ, ਵੀ ਇਧਰੋਂ ਤਾਂ ਕੁਝ ਬਣਨਾ ਨਹੀਂ, ਕਿਉਂਕਿ ਭਗਵੰਤ ਮਾਨ ਦਾ ਜਲੂਸ ਨਿਕਲਿਆ ਪਿਆ। ਹੁਣ ਕਿ ਅਸੀਂ ਪਿੰਡਾਂ ਵਿੱਚ ਨਹੀਂ ਵੜਨ ਦਿੰਦੇ, ਸਾਡੀਆਂ ਬੀਬੀਆਂ ਨੂੰ 1000 ਰੁਪਈਆ ਨਹੀਂ ਪਾਇਆ। ਤੁਹਾਡੇ ਨੂੰ ਪਹਿਲਾਂ ਮੈਂ ਕਹਿ ਰਿਹਾ ਵੀ ਨਹੀਂ ਪਾਇਆ। ਤੁਸੀਂ ਕੋਈ ਨਵਾਂ ਥੋੜੀ ਕਹਿਣ ਲੱਗੇ ਹੋ। ਆਪਣੇ ਆਪ ਨੂੰ ਥੋੜਾ ਜਿਹਾ ਪੰਜਾਬ ਦੇ ਰਾਖੇ ਜੇ ਅਖਵਾਉਂਦੇ ਹੋ ਤਾਂ ਪੰਜਾਬ ਦਾ ਦਰਦ ਵੀ ਸਮਝੋ। ਤੁਹਾਡੇ ਅੰਦੋਲਨ, ਤੁਹਾਡੇ ਧਰਨੇ ਕਿਉਂ ਕਮਜ਼ੋਰ ਹੋਏ? ਕਿਉਂ ਤੁਹਾਡਾ ਜਲੂਸ ਨਿਕਲਿਆ? ਕਿਉਂਕਿ ਤੁਸੀਂ ਆਮ ਮਜ਼ਦੂਰ ਗਰੀਬ ਲੋਕਾਂ ਨੂੰ ਵਰਤਿਆ। ਕੀ ਕਿਹਾ ਸੀ? ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਤੁਸੀਂ ਕਿਸੇ ਦੀ ਗੱਲ ਸੁਣੀ ਨਹੀਂ।
ਤੇ ਤੁਹਾਡਾ ਜਲੂਸ ਨਿਕਲ ਗਿਆ। ਬਾਕੀ ਰਹੀ ਗੱਲ ਜਿਹੜੀ ਮਹਿੰਗੇ ਦੁੱਧ ਦੀ ਮਲਾਈ ਹੁੰਦੀ ਆ ਨਾ, ਉਹ ਬੜੀ ਕੀਮਤੀ ਹੁੰਦੀ ਆ। ਆਹ ਜਿਹੜੇ ਸ਼ਹਿਰਾਂ ਵਿੱਚ ਦੁੱਧ ਲੈਂਦੇ ਨੇ ਨਾ, ਜੇ ਕੋਈ 2 ਕਿਲੋ ਦੁੱਧ ਲੈਂਦਾ, ਉਹ ਇੱਕ ਮਹੀਨੇ ਵਿੱਚ 1 ਕਿਲੋ ਘਿਓ ਬਣਾ ਲੈਂਦਾ। ਉਹ ਕਰੀਮ, ਉਹ ਮਲਾਈ ਤੁਸੀਂ ਖਾ ਲਈ ਹੈ, ਛਕ ਲਈ ਹੈ। ਹੁਣ ਤੁਹਾਨੂੰ ਪਤਾ ਵੀ ਦੁੱਧ ਹੁਣ ਕਿਹਦੇ ਰਿੜਕਣੇ ਵਿੱਚ ਜ਼ਿਆਦਾ ਹੈ, ਕਿਹੜੇ ਰਿੜਕਣੇ ਤੋਂ ਜਾਗ ਲੱਗੂ, ਉੱਥੇ ਬਿੱਲੇ ਬਣ ਕੇ ਬੈਠਣਾ ਤੁਸੀਂ ਹੁਣ। ਹੁਣ ਪਤਾ ਵੀ ਝਾੜੂ ਵਾਲੇ ਦਾਲ ਤਾਂ ਗਲਣੀ ਨਹੀਂ। ਹੁਣ ਦੇਖਣਾ ਵੀ ਰਿੜਕਣਾ ਅਕਾਲੀਆਂ ਦਾ ਦੁੱਧ ਦਾ ਭਰਿਆ ਹੋਇਆ ਜਾਂ ਕਾਂਗਰਸ ਦਾ ਭਰਿਆ ਹੋਇਆ ਜਾਂ ਚੌਥਾ ਬੀਜੇਪੀ ਦਾ ਭਰਿਆ ਹੋਇਆ। ਹੁਣ ਬਿੱਲੇ ਨੇ ਦੁੱਧ ਦੀ ਰਾਖੀ ਉੱਥੇ ਬੈਠਣਾ ਜਾ ਕੇ। ਸਵਾਲ ਤਾਂ ਆਹ ਨੇ। ਅਸੀਂ ਜੀ ਪਿੰਡਾਂ ਵਿੱਚ ਨਹੀਂ ਵੜਨ ਦਿੰਦੇ, ਵੜਨ ਨਹੀਂ ਦਿੰਦੇ ਅਸੀਂ ਪਿੰਡਾਂ ਵਿੱਚ। ਜਦੋਂ ਹੰਸਰਾਜ ਇਲੈਕਸ਼ਨ ਲੜਦਾ ਸੀ, ਤੁਸੀਂ ਉਦੋਂ ਵਿਰੋਧ ਕੀਤਾ। ਜਦੋਂ ਮਨਪ੍ਰੀਤ ਆਇਆ, ਤੁਸੀਂ ਉਦੋਂ ਬੋਲੇ ਨਹੀਂ। ਤੁਹਾਡੀਆਂ ਕਰਤੂਤਾਂ ਦਾ ਪਤਾ ਕਿਹਨੂੰ ਨਹੀਂ? ਸਭ ਨੂੰ ਪਤਾ ਹੈ। ਹੁਣ ਸੱਚੇ ਬਣਦੇ ਹੋ। ਇਹ ਝਾੜੂ ਦੀ ਸਰਕਾਰ ਕਿਸਾਨ ਆਗੂ ਦਲਾਲੋ ਤੁਸੀਂ ਬਣਾਈ ਸੀ, ਤੁਹਾਡੇ ਕਹਿਣ ਤੇ ਬਣੀ ਸੀ। ਤੁਸੀਂ ਕੇਜਰੀਵਾਲ ਦੇ ਨਾਲ ਗਿੱਟ ਮਿੱਟ ਕੀਤੀ, ਤੁਸੀਂ ਇਲੈਕਸ਼ਨ ਆਪ ਲੜੇ, ਉਹਨਾਂ ਦੇ ਨਾਲ ਰਲ ਕੇ ਇਲੈਕਸ਼ਨ ਨਹੀਂ ਲੜੇ, ਕਿਉਂਕਿ ਪਤਾ ਸੀ ਅਗਲੇ ਨੂੰ ਵੀ ਤੁਸੀਂ ਵੋਟ ਖਰਾਬ ਕਰਨੀ ਹੈ। ਜਿਹੜੀ ਵੋਟ ਖਰਾਬ ਹੋ ਜੂ, ਉਹ ਝਾੜੂ ਨੂੰ ਉਹਦਾ ਫਾਇਦਾ ਹੋ ਜੂ। ਇਦਾਂ ਹੀ ਹੁਣ ਤੁਸੀਂ ਕਰਨਾ। ਹੁਣ ਜਿਹੜੇ ਤੁਸੀਂ ਡਰਾਮੇ ਕੀਤੇ ਨੇ, ਮਰ ਗਿਆ ਡੱਲੇਵਾਲ। ਆ ਰੁਲਦੂ ਵਰਗੇ ਖੁੰਡੇ ਵਾਲੇ ਜਿਹੜੇ ਆਪੇ ਗੱਡੀ 'ਚ ਮਾਰਿਆ ਖੁੰਡਾ, ਸੀਸਾ ਭੰਨਤਾ, ਹਾਏ ਮੇਰੀ ਗੱਡੀ ਤੋੜਤੀ ਪੁਲਿਸ ਵਾਲਾ। ਜਦੋਂ ਚਾਰ ਮਾਰੇ ਮੂਧਾ ਕਰਕੇ ਛਿੱਤਰ, ਉਦੋਂ ਸੀਸਾ ਆਪੇ ਪੈ ਗਿਆ। ਇਹ ਕਰਤੂਤਾਂ ਤੁਹਾਡੀਆਂ। ਦੂਜੀ ਗੱਲ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ, ਅੱਜ 15-20 ਉਹਨਾਂ ਲੋਕਾਂ ਦੇ ਫੋਨ ਆਏ ਜਿਹੜੇ ਕਹਿੰਦੇ ਜੀ ਸਾਡੀਆਂ ਜ਼ਮੀਨਾਂ ਤੇ ਕਬਜ਼ਾ ਇਹਨਾਂ ਕਿਸਾਨ ਜਥੇਬੰਦੀਆਂ ਨੇ ਖੁਦ ਕਰਵਾਇਆ ਜਾ ਕੇ। ਇਹੋ ਜਿਹੇ ਲੋਕ ਵੀ ਨੇ ਕਿਸਾਨ ਆਗੂ, ਕਿਸਾਨਾਂ ਦੀਆਂ, ਛੋਟੇ ਕਿਸਾਨਾਂ ਦੀਆਂ ਜ਼ਮੀਨਾਂ ਜਿੱਥੇ ਝਗੜਾ ਚੱਲਦਾ ਸੀ, ਇਹ ਦੱਬੀ ਬੈਠੇ ਨੇ ਖੁਦ, ਇਹਨਾਂ ਨੇ ਜਾ ਕੇ ਕਬਜ਼ੇ ਕਰਵਾਏ ਨੇ ਖੁਦ। ਜਿਹਦੀ ਧੌਣ ਵਿੱਚ ਕਿੱਲਾ ਹੋਇਆ, ਫੋਨ ਕਰ ਲਿਓ, ਦੱਸਾਂਗੇ ਵੀ ਆਹ ਪਿੰਡ ਵਿੱਚ ਜ਼ਮੀਨ ਦੱਬੀ ਆ, ਆਹ ਪਿੰਡ ਵਿੱਚ ਜ਼ਮੀਨ ਦੱਬੀ ਆ। ਆਹ ਕਰਤੂਤਾਂ ਨੇ ਇਹਨਾਂ ਦੀਆਂ। ਹੁਣ ਕਹਿੰਦੇ ਅਸੀਂ ਪਿੰਡਾਂ ਵਿੱਚ ਨਹੀਂ ਵੜਨ ਦਿੰਦੇ, ਨਾ ਵੜਨ ਦਿਓ। ਅਗਲੇ ਤਾਂ ਚਾਹੁੰਦੇ ਆ ਵੀ ਪਿੰਡਾਂ ਵਿੱਚ ਆਪਸ ਵਿੱਚ ਲੋਕ ਲੜਨ ਤੇ ਵੋਟ ਵੰਡੀ ਜਾਵੇ, ਪਰ ਤੁਹਾਨੂੰ ਲੱਖਣ ਆਉਣਾ ਨਹੀਂ। ਤੁਸੀਂ ਤਾਂ ਪੰਜਾਬ ਦਾ ਬੇੜਾ ਗਰਕ ਕਰਨ ਵਾਸਤੇ ਤੁਰੇ ਹੋਏ ਹੋ। ਡੰਡਾ ਚੱਕ ਲਿਆ, ਆਹ ਕਿਹੜੀ ਜਥੇਬੰਦੀ ਹੈ ਡਕੌਂਦਾ, ਆਹ ਕਿਹੜੀ ਹੈ ਉਗਰਾਹਾਂ, ਆਹ ਕਿਹੜੀ ਹੈ? ਤੁਹਾਡੇ ਕੋਲੇ ਆਹੀ ਕੰਮ ਹੈ, ਹੋਰ ਤਾਂ ਕੋਈ ਕੰਮ ਹੈ ਨਹੀਂ। ਜਿਹੜਾ ਮਾੜਾ ਮੋਟਾ ਪੰਜਾਬ ਬਚਿਆ ਨਾ, ਉਹਨੂੰ ਬਚਿਆ ਰਹਿਣ ਦਿਓ। ਤੁਹਾਡੇ ਕੋਲੇ ਬਹੁਤ ਕੁਛ ਹੈ, ਬਹੁਤ ਲੁੱਟ ਖਸੁੱਟ ਕਰ ਲਈ। ਐਦੂੰ ਬਾਅਦ ਮੇਰੀ ਗੱਲ ਚੇਤੇ ਰੱਖਿਓ, ਭਗਵੰਤ ਮਾਨ ਦਾ ਧਰਨਾ ਚੁਕਾਇਆ ਹੀ ਹੈ, ਤੁਹਾਡੇ ਡਾਂਗ ਹੁਣ ਐਸੀ ਫਿਰੂ, ਕੋਈ ਛੇਤੀ ਲੱਤਾਂ ਬਾਹਾਂ ਚੜਾਉਣ ਵਾਲਾ ਡਾਕਟਰ ਵੀ ਛੇਤੀ ਮਿਲਣਾ ਨਹੀਂ ਕੋਈ, ਕਿਉਂਕਿ ਗਿਣਤੀ ਬਾਹਲੀ ਹੈ, ਹਸਪੀਟਲ ਥੋੜੇ ਹੈ। ਇਹ ਗੱਲ ਚੇਤੇ ਰੱਖਿਓ ਮੇਰੀ। ਹੁਣ ਪੁਲਿਸ ਨਹੀਂ ਕੁੱਟੂਗੀ, ਸਰਕਾਰ ਨਹੀਂ, ਹੁਣ ਆਮ ਲੋਕ ਕੁੱਟਣਗੇ ਤੁਹਾਨੂੰ, ਕਿਉਂਕਿ ਜਿਹੜੇ ਬੰਦੇ ਟ੍ਰੈਫਿਕ ਦੇ ਵਿੱਚ ਸਟਕ ਹੋ ਜਾਂਦੇ ਨੇ, ਵੱਡੇ ਤੁਸੀਂ ਪੁਲ ਰੋਕਦੇ ਹੋ, ਵੱਡੇ ਤੁਸੀਂ ਜਾਂ ਰੋਡ ਜਾਮ ਕਰਦੇ ਹੋ, ਰੇਲਵੇ ਤੁਸੀਂ ਰੋਕਦੇ ਹੋ, ਉੱਥੇ ਲੋਕ ਪਰੇਸ਼ਾਨ ਹੁੰਦੇ ਆ। ਹੁਣ ਤੁਹਾਡੇ ਮੌਰ ਉਹ ਲੋਕ ਛੇਕਣਗੇ ਜਿਹੜੇ ਪਰੇਸ਼ਾਨ ਹੋਏ ਆ ਤੁਹਾਡੇ ਧਰਨਿਆਂ ਤੋਂ। ਗੱਲ ਮੇਰੀ ਚੇਤੇ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।